ਲੋ ਬਾਈ ਜੀ, ਕੀ ਹਾਲ ਚਾਲ ਆ ਦੋਸਤੋ? ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਆਪਾਂ ਲੱਗੇ ਹਾਂ ਜੀ vlog ਦੀ ਸਟਾਰਟਿੰਗ ਕਰਨ। ਲਓ ਜੀ, ਧੀਰੇ ਕਹਿਣ ਤੇ ਛੱਡ ਤੇ ਜਾਨਵਰ ਤੇ ਆਪਾਂ ਲੱਗੇ ਹਾਂ ਛੱਡਣ, ਤੇ ਟਾਈਮ ਸੱਤ ਵੱਜ ਗਏ। ਲਓ ਜੀ, ਸਕੂਲ ਜਾਂਦਾ ਤੇ ਲਓ ਭਾਈ ਜੀ, ਕਬੂਤਰੀ ਦਿੱਤੀ ਛੱਡ ਆਪਾਂ। ਪਸ਼ੂ ਵੀ ਹੁਣ ਤਾਂ ਬਸ ਨਮਾ ਕੇ ਤੇ ਇਹਨਾਂ ਨੂੰ ਕਰਦੇ ਆ ਅੰਦਰ ਕਰ ਦਿਆਂਗੇ, ਤੇ ਨਵਾਂ ਨਹੀਂ ਕੋਈ ਅੱਜ ਛੱਡ ਦੇਗੇ, ਕੱਲ੍ਹ ਨੂੰ ਛੱਡਾਂਗੇ, ਕਿਉਂਕਿ ਅੱਜ ਮੈਂ ਨਾ ਸਕੂਲ 'ਚ ਜਾਣਾ, ਮੁੜ ਕੇ ਨਿਗਾਹ ਨਹੀਂ ਰੱਖੀ ਜਾਣੀ ਕਿਉਂਕਿ ਡਿੱਗ ਡੁੱਗ ਪੈਂਦਾ। ਲਓ ਬਈ, ਆਪਾਂ ਛੱਡ ਦਈਏ। ਛੱਡ ਦੇ, ਛੱਡ ਦੇ, ਛੱਡ ਦੇ। ਲਓ ਬਾਈ ਜੀ, ਲਓ ਜੀ ਬਾਈ, ਆਹ ਏਰੀਆ ਸਾਰਾ ਵਿਹਲਾ, ਵਿਰਲੀ ਕਿ ਵਾਂਝੀ ਕਣਕ ਰਹਿ ਗਈ ਤੇ ਕਬੂਤਰ ਆਪਣੇ ਬਾਈ ਆ ਜਾਂਦੇ। ਦਸ ਛੱਡੇ ਆ, ਇੱਕ ਆ ਫਿਰਦਾ ਸਿੱਧਾ ਬਹਿ ਜੇ, ਇਹਨੂੰ ਤਿੰਨ ਦਿਨ ਹੋ ਗਏ, ਦੋ ਤਿੰਨ ਦਿਨ ਇਹ ਨਹੀਂ ਸਿੱਧਾ ਬੈਠਾ, ਬਾਕੀ ਸਾਰੇ ਸਿੱਧੇ ਆ। ਲਓ ਬਈ ਮਿੱਤਰੋ, ਪਸ਼ੂ ਪਸ਼ੂ ਦਿੱਤੇ ਨਵਾ ਤੇ। ਕੰਨ ਚਕੂਰਾ ਕਿ ਕੀ ਆਂਦੇ, ਕੰਨ ਤਕੂਰਾ ਕਿ ਚਕੂਰਾ ਮਾਰਤਾ। ਲਓ ਜੀ, ਪਸ਼ੂ ਨਵਾ ਤੇ ਤੇ ਹੁਣ ਇਹਨਾਂ ਨੂੰ ਬੰਨ੍ਹਦੇ ਆ, ਪਾਣੀ ਪੂਣੀ ਦਿੱਤਾ ਪਿਆ। ਅੰਦਰ ਲਾਈਟ ਆ ਗਈ, ਪੱਖਾ ਚੱਲੀ ਜਾਂਦਾ ਤੇ ਜਾਨਵਰ ਆਪਣੇ ਆ ਜਾਂਦੇ। ਦੋ ਆ ਜਾਂਦੇ, ਦੋ ਆ ਜਾਂਦੇ, ਚਾਰ ਤੇ ਤਿੰਨ ਹੋ ਜਾਂਦੇ, ਸੱਤ ਤੇ ਤਿੰਨ ਹੋਰ ਆ, ਦਸ ਫਿਰਦੇ ਆ, ਦਸ ਗਿਆਰਾਂ। ਤੇ ਪਸ਼ੂਆਂ ਦਾ ਕੰਮ ਨਿਬੇੜਤਾ, ਸਭ ਤੋਂ ਜ਼ਿਆਦਾ ਪਸ਼ੂਆਂ ਦਾ ਹੀ ਉਹ ਫਿਰਦਾ। ਲਓ ਜੀ, ਅੱਜ ਦੇ ਦਿਨ ਦੀ ਇਹਦੀ ਛੁੱਟੀ ਤੇ ਬਸ ਕੱਲ੍ਹ ਤੋਂ ਇਹਨੂੰ ਘੱਲਦਿਆ ਕਰਾਂਗੇ ਸਕੂਲ, ਕਿਉਂਕਿ ਹੁਣ ਇਹਦੇ ਤਿੰਨ ਥੌਲੇ ਹੀ ਪੂਰੇ ਹੋ ਗਏ ਤੇ ਮਾਤਾ ਵੀ ਇਹਦੀ ਬਹਿ ਗਈ ਆ। ਉਹ ਵੀ ਸਕੂਲ ਵਾਲਿਆਂ ਨੇ ਕਿਹਾ ਸੀ ਇੱਕ ਅੱਧਾ ਦਿਨ ਨਾ ਘੱਲਿਓ। ਮਿੱਤਰੋ ਵੇਖੋ ਡਾਰ ਇੱਧਰ, ਉਹ ਮੁੜੀ ਜਾਂਦੇ ਆ, ਕੁਛ ਕੁਛ ਬਹੀ ਜਾਂਦੇ ਆ। ਨਵੇਂ ਆ ਜਿਹੜੇ ਉਹ ਬਹੀ ਜਾਂਦੇ ਆ, ਪੁਰਾਣੇ ਉੱਡਦੇ ਜਿਹੜੇ। ਕਬੂਤਰੀਆਂ ਕੱਢੀਆਂ ਹੋਈਆਂ ਜਿਹੜੀਆਂ ਬਾਜ਼ੀਆਂ ਵਾਸਤੇ ਉਹ ਮੁੜੀ ਜਾਂਦੀਆਂ, ਉਹ ਝਾਲਰ ਵਾਲਾ ਹੀ ਮੁੜੀ ਜਾਂਦਾ। ਆਹ ਤਾਂ ਡਿੱਗਦਾ ਜੀ, ਸਿੱਧਾ ਹੋ ਜੇ ਤਾਂ ਬਹੁਤ ਚੰਗਾ। ਤੇ ਉਹ ਤਾਂ ਮੁੜ ਗਈਆਂ ਕਬੂਤਰੀਆਂ, ਕਬੂਤਰ ਇੱਕ ਆ ਫਿਰਦਾ ਬਗਲ ਵਾਲਾ। ਕਬੂਤਰੀ ਆ।
ਲਓ ਜੀ, ਆਹ ਪਤਾ ਨਹੀਂ ਕਿਹਦਾ ਬੈਠਾ, ਲਾਲ ਸੁਰਖਾ ਜਿਹਾ ਲਕੇ ਜਿਹਾ ਵਾਂਗੂ ਲੱਗਦਾ। ਤੇ ਆਹ ਆਪਣਾ ਬਾਈ ਜੀ ਸਿੱਧਾ ਹਰੀ ਬਗਲ ਵਾਲਾ, ਪੁਰਾਣਾ ਰੰਗ ਲੱਗਿਆ। ਇਹ ਤਾਂ ਸਾਰੇ ਹੀ ਉਤਰਿਆ, ਆ ਮੁੜ ਕੇ ਆਈ ਜਾਂਦੇ ਆ। ਹਵਾ ਹੀ ਬੜੀ ਤੇਜ਼ ਵਗਣ ਲੱਗ ਪਈ। ਉਹ ਬੈਠਾ ਲਾਲ ਸੁਰਖਾ ਜਿਹਾ, ਪਤਾ ਨਹੀਂ ਕਿਹਦਾ। ਆਹ ਕਬੂਤਰੀਆਂ ਵੀ ਆ ਆਈਆਂ ਦੋਵੇਂ। ਮੈਂ ਤਾਂ ਆ ਸਿੱਧਾ ਪੈ ਜੇ ਨਾ, ਆਹ ਬੜਾ ਤੰਗ ਕਰਦਾ। ਲਓ ਜੀ, ਤੂੜੀ ਵਾਲਿਆਂ ਦਾ ਵੀ ਚੱਲ ਪਿਆ ਜ਼ੋਰਾਂ ਤੇ ਕੰਮ, ਉਹ ਸਾਹਮਣੇ ਵੱਢੀ ਜਾਂਦੇ ਆ। ਮਿੱਤਰੋ, ਆਪਣੇ ਦੋ ਤਿੰਨ ਬਹਿ ਗਏ ਆ, ਦੋ ਕਬੂਤਰ ਬਹਿ ਗਏ ਤੇ ਇੱਕ ਕਬੂਤਰੀ ਬਹਿ ਗਈ ਤੇ ਗਿਆਰਾਂ ਵੱਜ ਕੇ ਵੀਹ ਮਿੰਟ ਹੋ ਗਏ। ਇਹ ਦੂਜੇ ਆ ਜਿਨ੍ਹਾਂ ਨੂੰ ਇੱਕ ਇੱਕ ਦੋ ਦੋ ਤਿੰਨ ਤਿੰਨ ਦੋ ਦੋ ਤਿੰਨ ਤਿੰਨ ਦਿਨ ਹੋਏ ਉੱਡਦਿਆਂ ਨੂੰ, ਤੇ ਆਪਾਂ ਸੱਤ ਵਜੇ ਸਹੀ ਛੱਡਤੇ ਸੀ। ਆ ਰਹਿ ਗਏ ਕਬੂਤਰ ਆਪਣੇ ਪੰਜ ਤੇ ਤਿੰਨ ਅੱਠ, ਅੱਠ ਤੇ ਇੱਕ ਨੌ। ਇੱਕ ਕਬੂਤਰ ਕਿਹੜਾ ਘੱਟ ਆਪਣਾ ਟੂਸਿਆਂ ਵਾਲਾ।
ਰੱਖ ਓਏ।
ਚੀਨੀ ਕਬੂਤਰੀ ਬਹਿ ਗਈ ਤੇ ਟੂਸਿਆਂ ਵਾਲੀ ਅੱਜ ਇਹਦਾ ਸੀਗਾ ਤੀਜਾ ਦਿਨ ਟੂਸਿਆਂ ਵਾਲੇ ਦਾ, ਸਾਢੇ ਬਾਰਾਂ ਵਜੇ। ਤੇ ਆਹ ਕਬੂਤਰੀ ਤਾਂ ਥੋੜ੍ਹੀ ਜਿਹੀ ਘਟੀ ਵੀ, ਇਹਨੂੰ ਪਾਣੀ ਲਾਉਣੇ ਆ। ਤੇ ਆਹ ਕਬੂਤਰ ਵੀ ਨਵਾਂ, ਤੇ ਉਹ ਤਿੰਨ ਮੁੜ ਗਏ ਆ, ਉਹਦੇ 'ਚ ਇੱਕ ਝਾਲਰ ਤੇ ਬਗਲ ਵਾਲਾ ਤੇ ਦੋ ਭੈਣ ਭਰਾ, ਤਿੰਨ ਮੁੜ ਗਏ ਆ। ਚਲੋ ਕੋਈ ਗੱਲ ਨਹੀਂ, ਜਦੋਂ ਆਉਣਗੇ ਬਹਾ ਲਾਂਗੇ, ਕਿਉਂਕਿ ਹੁਣ ਆਪਾਂ ਨੂੰ ਬਾਹਲੇ ਉਡਾਉਣ ਦਾ ਕੋਈ ਚਸਕਾ ਨਹੀਂ ਗਾ। ਆ ਜਾਂਦੇ ਜੀ। ਕਬੂਤਰ ਵੀ ਬਾਲਿਆ, ਕਬੂਤਰੀਆਂ ਤੇ ਇੱਕ ਕਬੂਤਰ ਆਪ ਬੈਠੇ ਸੀ ਤੇ ਇਹ ਦੋਵੇਂ ਭਾਈ ਆ। ਇਹ ਕਬੂਤਰ ਵੀ ਬਹਿ ਗਿਆ। ਚਲੋ ਹੁਣ ਨਾਲੇ ਡੋਰ ਵਾਲੀ ਲਾ ਕੇ ਚੱਲਦੇ ਆ ਥੱਲੇ, ਤੇ ਨਾਲੇ ਗਰਮੀ ਬਹੁਤ ਬਾਈ ਵੱਟ ਕੱਢੀ ਜਾਂਦੀ ਆ, ਕਮਾਲ ਹੀ ਹੋਈ ਪਈ ਆ। ਚਲੋ ਬਦਮਾਸ਼ ਵੱਡਾ, ਪੈਰ ਲੱਗਦੇ ਨਹੀਂ ਤੇ ਉਹਦੇ ਤੇ ਗੁੜਕਦਾ ਆ। ਥੱਲੇ ਕਬੂਤਰੀਆਂ ਤਿੰਨੇ ਤੇ ਇੱਕ ਆ ਪਾਣੀ ਖਿੱਚਣ ਵਾਲਾ, ਇਹਨੂੰ ਦੇਣ ਵਾਲੇ ਆ ਬਦਾਮ। ਆਹ ਵੇਖ ਲਓ ਕਬੂਤਰ ਪੌਣਾ ਇੱਕ ਹੋਇਆ ਹਜੇ ਤੇ ਬਾਈ ਗਰਮੀ ਲੋੜਿਆਂ ਦੀ ਆ ਤੇ ਕਬੂਤਰਾਂ ਦਾ ਹਾਲ ਵੇਖ ਲਓ। ਚੱਲ ਇਹ ਤਾਂ ਹਜੇ ਤੀਜੀ ਚ ਦੂਜੀ ਤੀਜੀ ਕਟਾਈ ਉੱਡਦੇ, ਇੱਕ ਆਹ, ਇੱਕ ਉਹ ਟੂਸਿਆਂ ਵਾਲਾ ਬੈਠਾ, ਇੱਕ ਆਹ ਬੈਠਾ, ਤੇ ਆਹ ਕਬੂਤਰਾਂ ਦਾ ਹਾਲ ਵੇਖ ਲਓ। ਲਓ ਜੀ, ਜਿਵੇਂ ਜਿਵੇਂ ਕਬੂਤਰ ਪਾਣੀ ਖਿੱਚੀ ਜਾਣਗੇ ਤੇ ਉਵੇਂ ਉਵੇਂ ਬਦਾਮ ਪਾਈ ਚੱਲਾਂਗੇ ਦੂਜੇ ਅੰਦਰਲੇ ਜਾਲ 'ਚ।
ਸਾਈਡ ਸਾਈਡ ਤੇ ਕਰ ਲਾ।
ਤੇ ਆਹ ਸਭ ਤੋਂ ਪਹਿਲਾਂ ਇਹ ਪਾਣੀ ਖਿੱਚੂਗਾ ਨੀਲਾ।
ਆਪ ਕਰ।
ਉਸ ਤੋਂ ਬਾਅਦ ਖਿੱਚੀ ਵੀ ਚੀਨੀ ਪਾਣੀ। ਫਿਰ ਇਹਨਾਂ ਨੂੰ ਆ ਬਦਾਮ ਵੀ ਟੁੱਕੀ ਜਾਂਦਾ ਤੇ ਡਈ ਵੀ ਜਾਂਦੇ ਆ ਦੋਵੇਂ, ਪਤਾ ਨਹੀਂ ਇਹਨਾਂ ਨੂੰ ਕੀ ਪ੍ਰੋਬਲਮ ਹੋ ਰਹੀ ਆ। ਲਓ ਜੀ ਬਾਈ ਜੀ, ਆਪਾਂ ਚਲਾ ਦਈਏ ਜਨਰੇਟਰ, ਫਿਰ ਕਬੂਤਰਾਂ ਨੂੰ ਦਾਣਾ ਪਾਣੀ ਪਾਉਣੇ ਆ। ਤੇ ਜੋ ਤੁਰਿਆ ਬਾਈ, ਆਪਾਂ ਪਾ ਦਈਏ ਜਨਰੇਟਰ ਨੂੰ ਗੇੜਾ ਤੇ ਫਿਰ ਕਬੂਤਰਾਂ ਨੂੰ ਪਾ ਦਈਏ ਦਾਣਾ ਪਾਣੀ। ਸ਼ੈਂਪੀ ਨੂੰ ਪਾਣੀ ਪਾ ਗਿਆ ਜੀ ਜੋਤ। ਵੈਸੇ ਪੱਖੇ ਥੱਲੇ ਹੁਣ ਮੂੰਹ ਤਾਂ ਉੱਥੇ ਬੱਧੀ ਹੁੰਦੀ, ਚਿੜ ਵਾਲੀ ਲੱਗ ਗਈ, ਤਾਂ ਕਰਕੇ ਫਿਰ ਸਾਈਡ ਬੰਨਣ ਲੱਗ ਪਏ। ਤੇ ਹੁਣ ਪਾ ਦਈਏ ਜਨਰੇਟਰ ਨੂੰ ਗੇੜਾ ਤੇ ਫਿਰ ਆਪਾਂ ਜਾਨਵਰਾਂ ਨੂੰ ਪਾਉਣੇ ਆ ਦਾਣਾ ਪਾਣੀ। ਚੱਲ ਆ ਯਾਰ, ਦਾਣਾ ਪਾਣੀ ਪਾ। ਲਓ ਬਾਈ ਜੀ, ਆਪਾਂ ਪਹਿਲਾਂ ਵੱਢ ਦਈਏ ਪੱਠੇ। ਪੱਠੇ ਤੇ ਇੱਕ ਆਪਣਾ ਭਾਈ ਗਲਤੀ ਹੋ ਗਈ ਥੋੜੀ ਜਿਹੀ, ਕਿਆਰਾ ਸੁੱਕ ਗਿਆ ਰੌਣੀ। ਹੁਣ ਕਿਸੇ ਭਰਾ ਦਾ ਜਨਰੇਟਰ ਪੁੱਛਦੇ ਆ ਤੇ ਫਿਰ ਲਾਵਾਂਗੇ। ਜਵਾਰ ਨੂੰ ਲਾ ਦਿਆਂਗੇ ਨਾਲੇ ਪਾਣੀ ਤੇ ਨਾਲੇ ਸਾਰੇ ਪੱਠੇ ਪੁੱਠੇ ਭਰ ਦਿਆਂਗੇ। ਲਓ ਜੀ ਬਾਈ ਜੀ, ਪੱਠੇ ਪਾ ਕੇ ਤੇ ਫਿਰ ਕਬੂਤਰੀਆਂ ਪਾਵਾਂਗੇ ਜਾਲ 'ਚ ਜਿਹੜੀਆਂ ਸਿੱਧੀਆਂ ਕਰਨਗੀਆਂ। ਕਬੂਤਰ ਉੱਡਦੇ ਆ ਛੇ ਤੇ ਬਾਜ਼ੀਆਂ ਆਪਣੇ ਕੋਲੇ ਪੰਜ ਹੋਰ ਛੱਡਣੀਆਂ ਪੈਣੀਆਂ ਆਪਾਂ ਨੂੰ। ਕਬੂਤਰ ਕਰਕੇ ਸਿੱਧੇ ਤੇ ਬਦਾਮ ਬਦੂਮ ਪਾਈਏ, ਵੇਖੀ ਜਾਊ ਜਿਹੜਾ ਕੁਛ ਫਿਰ ਹੋਊਗਾ, ਜਿੱਤ ਹਾਰ ਕਰਮਾਂ ਦੀ ਹੁੰਦੀ ਆ। ਲਓ ਜੀ ਬਾਈ ਜੀ, ਪੱਠੇ ਦਿੱਤੇ ਪਾ ਤੇ ਪਸ਼ੂ ਬੰਨ੍ਹ ਤੇ, ਕਿਉਂਕਿ ਮੈਂ ਉਨੇ ਕੁ ਤੜਕੇ ਕੁਤਰ ਕੇ ਰੱਖ ਲਈਦੇ ਆਪਾਂ। ਆ ਰਹਿ ਗਈ ਕੁਤਰ ਕੇ ਤੜਕੇ ਵਾਸਤੇ ਤੇ ਉਹ ਕੁੱਤੀ ਬਾਹਰ ਬੰਨ੍ਹਤੀ, ਗਰਮੀ ਬਹੁਤ ਆ। ਲਿਆ ਯਾਰ ਜੋਤ ਪਾਣੀ ਪੀਣ ਨੂੰ ਤੇ ਚੱਲ ਕੇ ਦਾਣਾ ਚੱਕਣ ਜਾਂਦੇ ਆ ਬਾਈ, ਚੱਕ ਲਿਆਈਏ ਦਾਣਾ। ਲਓ ਜੀ ਬਾਈ ਜੀ, ਮੈਂ ਆਇਆ ਸੀ ਬਾਈ ਨਾਲ, ਅਸੀਂ ਆਏ ਸੀ ਦਵਾਈ ਲੈਣ। ਲਓ ਜੀ ਬਾਈ ਜੀ, ਆਪਾਂ ਆਏ ਸੀ ਸ੍ਰੀ ਮੁਕਤਸਰ ਸਾਹਿਬ ਤੇ ਆਪਾਂ ਆਏ ਸੀ ਬਾਈ ਦੇ ਨਾਲ ਜੱਗੇ ਦੇ, ਉਹਨੇ ਦਵਾਈ ਲੈਣੀ ਸੀਗੀ, ਉਹ ਬਿਮਾਰ ਹੋਇਆ ਪਿਆ, ਉਹਦੇ ਨਾਲ ਆਏ ਸੀਗੇ। ਤੇ ਬਾਈ ਨੇ ਮੈਂ ਕਿਹਾ ਚੱਲ ਚੱਲ ਵੜਦੇ ਆ ਵਿਹਲੇ ਹੀ। ਬਾਈ ਆਂਦਾ ਕੱਲ੍ਹ ਨੂੰ, ਮੈਂ ਕੱਲ੍ਹ ਨੂੰ ਮੈਂ ਤੂੜੀ ਬਣਾਉਣ ਲੱਗ ਜਾਣਾ ਅੱਜ। ਸਾਹਮਣੇ ਠੇਕਾ। ਲਓ ਬਾਈ ਮਿੱਤਰੋ, ਪਿੰਡ ਆ ਗਏ ਆਪਾਂ। ਲਓ ਬਈ ਮਿੱਤਰੋ, ਇਹ ਆਪਣੀ ਗਲੀ। ਪੱਠੇ ਬਾਈ ਜੀ ਆਪਣੇ ਕੁਤਰਨ ਵਾਲੇ, ਕਿਉਂਕਿ ਬਾਈ ਨਾ ਉੱਠ ਗਏ ਸੀ, ਹੁਣ ਰੋਟੀ ਰੂਟੀ ਖਾ ਕੇ ਕੁਤਰਾਂਗੇ। ਜੋਤ ਓਏ। ਲਓ ਜੀ, ਆਪਾਂ ਨਿੱਕੇ ਬਾਹਰ, ਨਿੱਕੇ ਬਾਹਰ, ਨਿੱਕੇ ਬਾਹਰ। ਲਓ ਬਾਈ, ਆ ਗਏ ਆ ਘਰੇ ਤੇ ਲੈ ਕੇ ਦਵਾਈ। ਕਿਹੜਾ ਬਾਹਰ ਖੋਲਦਾ ਇੱਕ ਮੇਰੇ ਫੋਨ ਦੀ ਉਹ ਪਾਸੇ ਘਰੇ ਵੜਨ ਦੇ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਭੁੱਲ ਚੁੱਕ ਦੀ ਕਰਿਓ ਖਿਮਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।